ਜੈ ਗੁਰਦੇਵ, ਧੰਨ ਗੁਰਦੇਵ। ਮੈਂ ਹਾਂ ਤੁਹਾਡਾ ਆਪਣਾ ਰਮਨ ਮਕਸੂਦਾਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਉਤਸਵ ਤੇ ਪ੍ਰਭਾਤ ਫੇਰੀ ਦੇ ਰੂਪ ਵਿੱਚ ਸਾਡੀ ਕੁੱਲੀ ਨੂੰ ਭਾਗ ਲਗਾਏ ਹਨ। ਜਿਨ੍ਹਾਂ ਸੰਗਤਾਂ ਨੇ ਸਾਡੀ ਕੁੱਲੀ ਦੇ ਵਿੱਚ ਦਰਸ਼ਨ ਦਿੱਤੇ ਹਨ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਜੈ ਗੁਰਦੇਵ, ਧੰਨ ਗੁਰਦੇਵ। ਜੈ ਗੁਰਦੇਵ, ਧੰਨ ਗੁਰਦੇਵ। ਮੈਂ ਹਾਂ ਤੁਹਾਡਾ ਆਪਣਾ ਰਮਨ ਮਕਸੂਦਾਂ। ਮੇਰੇ ਵੱਲੋਂ ਅਤੇ ਮੇਰੀ ਪੂਰੀ ਫੈਮਿਲੀ ਵੱਲੋਂ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਉਤਸਵ ਦੀ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ।
ਜੈ ਭੀਮ, ਜੈ ਭਾਰਤ। ਸਾਰੀ ਹੀ ਸੰਗਤ ਨੂੰ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ। ਸੋ ਸਾਡੇ ਛੋਟੇ ਵੀਰ ਰਮਨ ਮਕਸੂਦਾਂ ਜੀ ਰਾਈਟਰ, ਉਹਨਾਂ ਦਾ ਫੋਨ ਆਇਆ ਸੀ ਸਾਨੂੰ ਬਾਹਰੋਂ ਬਈ ਸਾਡੇ ਘਰੇ ਗੁਰੂ ਮਹਾਰਾਜ ਦੀ ਪ੍ਰਭਾਤ ਫੇਰੀ ਆ, ਤਾਂ ਤੁਸੀਂ ਜ਼ਰੂਰ ਸਾਰੀ ਸੰਗਤ ਪਹੁੰਚੋ। ਅਸੀਂ ਆਪਣੇ ਸਾਥੀਆਂ ਦੇ ਨਾਲ ਰਮਨ ਜੀ ਦੇ ਘਰ ਮਹਾਰਾਜ ਜੀ ਪ੍ਰਭਾਤ ਫੇਰੀ ਦੇ ਦਰਸ਼ਨ ਕਰਨ ਆਏ ਆ ਔਰ ਪਰਿਵਾਰ ਨੂੰ ਵੀ, ਨਗਰ ਨੂੰ ਵੀ, ਸਾਰਿਆਂ ਨੂੰ ਇਸ ਪ੍ਰਭਾਤ ਫੇਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਕਿਉਂਕਿ ਇਹਨਾਂ ਨੇ ਗੁਰੂ ਮਹਾਰਾਜ ਜੀ ਦੀ ਬੜੇ ਹੀ ਵਧੀਆ ਸ਼ਬਦਾਂ ਦੇ ਵਿੱਚ ਪ੍ਰਸਤੁਤ ਕੀਤੀ ਹੈ। ਇਹ ਗੁਰੂ ਪਿਆਰੀ ਸਾਧ ਸੰਗਤ ਜੀ ਆ, ਇਹਨਾਂ ਦੇ ਉੱਪਰ ਜਿਹੜੀ ਫੁੱਲਾਂ ਦੀ ਵਰਖਾ ਹੋਈ ਆ, ਇਹ ਵਰਖਾ ਕੋਈ ਐਵੇਂ ਨਹੀਂ ਹੁੰਦੀ। ਮੇਰੀਆਂ ਬੀਬੀਆਂ ਭੈਣਾਂ ਕਈ ਵਾਰੀ ਸ਼ਬਦ ਗਾਉਂਦੀਆਂ ਆ, ਲਾਈ ਮੇਰੇ ਸਤਿਗੁਰ ਫੁੱਲਾਂ ਦੀ ਵਰਖਾ ਲਾਈ।
ਤੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ।
ਤੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਮੈਂ ਇਸ ਦੇ ਲਾਇਕ ਤਾਂ ਨਹੀਂ, ਸਾਰੇ ਚਰਨਾਂ ਦੀ ਧੂੜ ਹੈ। ਮੈਂ ਸੰਗਤ ਦੇ ਧੂੜ ਬਣ ਕੇ ਵੀ ਚਰਨਾਂ ਦੇ ਥੱਲੋਂ ਦੀ ਲੰਘ ਜਾਵਾਂ ਤਾਂ ਵੀ ਮੈਨੂੰ ਬਹੁਤ ਆਨੰਦ ਆਏਗਾ। ਤਾਂ ਮੈਂ ਇਹਨਾਂ ਚੀਜ਼ਾਂ ਦੇ ਲਾਇਕ ਨਹੀਂ, ਪਰ ਮੈਨੂੰ ਮੇਰੇ ਮਾਲਕ ਨੇ ਇਹਨਾਂ ਚੀਜ਼ਾਂ ਦੇ ਲਾਇਕ ਕੀਤਾ। ਜੈ ਗੁਰਦੇਵ, ਧੰਨਵਾਦ।
ਸਾਡੇ ਬਹੁਤ ਸਤਿਕਾਰਯੋਗ ਬੈਂਕ ਅਫਸਰ ਜਿਹਨਾਂ ਦੇ ਬੈਂਕ
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸੋ ਪਰਿਵਾਰ ਵੱਲੋਂ ਸਾਰਿਆਂ ਨੂੰ ਬੇਨਤੀ ਹੈ ਕਿ ਲੰਗਰ ਛਕੇ ਤੋਂ ਬਗੈਰ ਨਹੀਂ ਜਾਣਾ। ਸੋ ਸਾਡੇ
ਨਹੀਂ, ਮੈਂ ਇੱਥੇ ਪਾਠ ਰੱਖਿਆ ਸੀ ਤੇ ਮੈਂ ਲੱਗਾ
ਜਿੰਦਾ ਤੋਂ
ਅੰਮ੍ਰਿਤ ਬਾਣੀ ਦਾ ਪਾਠ।
ਰਾਮੂ ਜੀ ਅਸੀਂ ਤਾਂ ਪਿਆਰ ਨਾਲ ਕਹਿੰਦੇ ਆ, ਜਿਹੜੇ ਕਿ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬਹੁਤ ਸੇਵਾ ਕਰਦੇ ਨੇ। ਜਿਹੜਾ
ਜੋ ਬੋਲੇ ਸੋ ਰਵਿਦਾਸ ਮਹਾਰਾਜ ਕੀ ਜੈ।
ਸੋ ਫੇਰ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਜੋ ਵੀ।
ਬੋਲੇ ਸੋ ਨਿਰਭੈ ਜਗਤਗੁਰੂ ਰਵਿਦਾਸ ਮਹਾਰਾਜ ਕੀ ਜੈ। ਬਹੁਤ ਬਹੁਤ ਧੰਨਵਾਦ ਜੀ ਤੁਹਾਨੂੰ।
ਪਤਾ ਕੀ ਗੱਲ ਹੈ? ਬੱਚੇ ਆ ਭੁੱਲਣਾ।
ਠੀਕ ਹੈ, ਮਾੜੀ ਮੋਟੀ ਚਾਰਜ ਹੋਸੀ ਬੈਟਰੀ।